ਅੱਜ ਦੀ ਵੀਡੀਓ ਵਿੱਚ ਦੱਸਦੇ ਹਾਂ ਕਿ ਸ਼ੀਨਾ ਕੌਰ ਮੇਕਓਵਰ ਅਕੈਡਮੀ ਦੀਆਂ ਸਪੈਸ਼ਲਟੀਜ਼ ਕੀ ਹਨ। ਸ਼ੀਨਾ ਕੌਰ ਮੇਕਓਵਰ ਅਕੈਡਮੀ ਦੇ ਇੱਕ ਬੈਚ ਵਿੱਚ ਪੈਂਤੀ ਤੋਂ ਚਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਕਰਕੇ ਇੱਥੇ ਆਸਾਨੀ ਨਾਲ ਐਡਮਿਸ਼ਨ ਮਿਲ ਜਾਂਦੀ ਹੈ। ਇਸ ਅਕੈਡਮੀ ਵਿੱਚ ਸ਼ੀਨਾ ਕੌਰ ਖੁਦ ਕਲਾਸਿਸ ਲੈਂਦੀ ਹੈ, ਜਿਸ ਕਰਕੇ ਸਟੂਡੈਂਟਸ ਉਸ ਤੋਂ ਸਿੱਖ ਕੇ ਪ੍ਰੋਫੈਸ਼ਨਲ ਮੇਕਅਪ ਆਰਟਿਸਟ ਬਣ ਸਕਦੇ ਹਨ। ਸ਼ੀਨਾ ਕੌਰ ਮੇਕਓਵਰ ਅਕੈਡਮੀ ਵਿੱਚ ਮੇਕਅਪ ਕੋਰਸ ਦੀ ਡਿਊਰੇਸ਼ਨ ਬਹੁਤ ਘੱਟ ਹੈ, ਜਿਸ ਕਰਕੇ ਸਟੂਡੈਂਟਸ ਘੱਟ ਟਾਈਮ ਵਿੱਚ ਮੇਕਅਪ ਆਰਟਿਸਟ ਬਣ ਸਕਦੇ ਹਨ। ਇੱਕ ਬੈਚ ਵਿੱਚ ਜ਼ਿਆਦਾ ਸਟੂਡੈਂਟਸ ਹੋਣ ਕਾਰਨ ਸਟੂਡੈਂਟਸ ਨੂੰ ਕਨੈਕਸ਼ਨਸ ਬਣ ਜਾਂਦੇ ਹਨ, ਜਿਸ ਦਾ ਫਾਇਦਾ ਉਹਨਾਂ ਨੂੰ ਜੌਬ ਲੱਭਣ ਦੇ ਟਾਈਮ ਹੁੰਦਾ ਹੈ। ਜੇ ਤੁਸੀਂ ਭਾਰਤ ਦੀ ਬੈਸਟ ਬਿਊਟੀ ਅਕੈਡਮੀ ਤੋਂ ਕੋਰਸ ਕਰਨਾ ਚਾਹੁੰਦੇ ਹੋ, ਤਾਂ ਹੁਣ ਤੁਹਾਨੂੰ ਇੰਡੀਆ ਦੀਆਂ ਟੌਪ ਤਿੰਨ ਮੇਕਅਪ ਅਕੈਡਮੀਆਂ ਬਾਰੇ ਦੱਸਦੇ ਹਾਂ। ਭਾਰਤ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, ਨੋਇਡਾ ਤੇ ਦਿੱਲੀ ਬ੍ਰਾਂਚ। ਇਸ ਅਕੈਡਮੀ ਨੂੰ ਆਪਣੀ ਹੰਡਰਡ ਪਰਸੈਂਟ ਜੌਬ ਪਲੇਸਮੈਂਟ ਅਤੇ ਬੈਸਟ ਟ੍ਰੇਨਿੰਗ ਕੁਆਲਿਟੀ ਕਰਕੇ ਲਗਾਤਾਰ ਛੇ ਵਾਰ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਵੀ ਮਿਲ ਚੁੱਕਿਆ ਹੈ। ਭਾਰਤ ਵਿੱਚ ਦੂਜੇ ਨੰਬਰ ਤੇ ਆਉਂਦੀ ਹੈ ਫੈਟਮੂ ਪ੍ਰੋ ਮੇਕਅਪ ਅਕੈਡਮੀ, ਮੁੰਬਈ ਅਤੇ ਤੀਜੇ ਨੰਬਰ ਤੇ ਆਉਂਦੀ ਹੈ ਅਨੁਰਾਗ ਮੇਕਅਪ ਮੰਤਰ ਅਕੈਡਮੀ, ਮੁੰਬਈ ਬ੍ਰਾਂਚ। ਆਪਣੇ ਕਰੀਅਰ ਬਾਰੇ ਹੋਰ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਫੋਲੋ ਕਰੋ।